ਸਬੰਧਾਂ ਤੋਂ ਬਾਅਦ ਹੁਣ ਫਾਜ਼ਿਲਕਾ ਦੇ ਵਿੱਚ ਘਰ ਵਾਲਾ ਘਰ ਵਾਲੀ ਦਾ ਪਾਕਿਸਤਾਨ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਨਾਲ ਸਬੰਧ ਸੀਗੇ। ਫੋਨ ਦੇ ਉੱਤੇ ਗੱਲਬਾਤ ਕੀਤੀ ਘਰ ਵਾਲੀ ਨੇ ਤੇ 2 ਕਿਲੋ ਚਿੱਟਾ ਮੰਗਾ ਲਿਆ, ਜਿਹਦੀ ਮਾਰਕੀਟ ਦੇ ਵਿੱਚ ਕੀਮਤ 10 ਕਰੋੜ ਦੀ ਹੈ ਔਰ ਇਹ 10 ਕਰੋੜ ਤੋਂ ਉੱਪਰ ਦੀ ਕੀਮਤ ਹੋ ਸਕਦੀ ਹੈ। ਜਿਹੜੀ ਮਾਰਕੀਟ ਕੀਮਤ 10 ਕਰੋੜ ਹੈ ਔਰ ਮੋਟਰਸਾਈਕਲ ਦੇ ਉੱਤੇ ਡਿਲੀਵਰੀ ਲੈਣ ਜਾ ਰਹੇ ਸੀਗੇ, ਪਰ ਪੰਜਾਬ ਪੁਲਿਸ ਨੇ ਬੀਐਸਐਫ ਦੇ ਨਾਲ ਮਿਲ ਕੇ ਸਾਂਝਾ ਆਪਰੇਸ਼ਨ ਚਲਾਇਆ ਤੇ ਘਰ ਵਾਲਾ ਘਰ ਵਾਲੀ ਸਮੇਤ ਇੱਕ ਨਾਲ ਜਿਹੜਾ ਦਿਓਰ ਗਿਆ ਸੀਗਾ, ਉਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਤੇ ਨਸ਼ੇ ਵਾਲਿਆਂ ਦੀ ਕੜੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਤੁਸੀਂ ਦੇਖੋ ਹਾਲ ਕਿੰਨੇ ਬੁਰੇ ਆ ਕਿ ਕੋਈ ਪੁਲਿਸ ਵਾਲਾ ਆ, ਫੌਜੀ ਜਿਹੜਾ ਆ ਉਹ ਰਲਿਆ ਹੋਇਆ, ਕਿਤੇ ਪੰਜਾਬ ਪੁਲਿਸ ਰਲੀ ਹੋਈ ਹੈ ਔਰ ਜਿਵੇਂ ਅਮਨਦੀਪ ਜਿਹੜੀ ਹੈ। ਔਰ ਇਸ ਤੋਂ ਇਲਾਵਾ ਹੁਣ ਆ ਦੇਖੋ, ਆਮ ਲੋਕੀ ਜਿਹੜੇ ਨੇ ਉਹ ਡਰਦੇ ਹੀ ਨਹੀਂ ਔਰ 10 ਕਰੋੜ ਦਾ ਚਿੱਟਾ ਜਿਹੜਾ ਆ ਉਹ ਮੋਟਰਸਾਈਕਲ ਦੇ ਉੱਤੇ ਲੈਣ ਤੁਰੇ ਪਏ ਨੇ। ਪਾਕਿਸਤਾਨ ਦੇ ਨਾਲ ਗੱਲਬਾਤ ਹੋਈ ਹੈ, ਘਰ ਵਾਲਾ ਘਰ ਵਾਲੀ ਹੈ ਤੇ ਨਾਲ ਪਿੰਡ ਦਾ ਹੀ ਇੱਕ ਮੁੰਡਾ ਹੋਰ ਜਿਹਨੂੰ ਉਹ ਦਿਓਰ ਕਹਿੰਦੀ ਹੈ। ਸੋ ਇਹ ਜਿਹੜੀਆਂ ਕੜੀਆਂ ਨੇ ਇਹ ਕਿੱਦਾਂ ਟੁੱਟਣਗੀਆਂ, ਕਿੱਦਾਂ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਏਗਾ, ਇਹ ਬਹੁਤ ਵੱਡਾ ਸਵਾਲ ਹੈ ਫਿਲਹਾਲ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਪੂਰੀ ਕਾਰਵਾਈ ਹੋਏਗੀ। ਤੁਸੀਂ ਦੇਖੋ ਵੀ ਕਿਵੇਂ ਘਰ ਵਾਲਾ ਘਰ ਵਾਲੀ ਤੇ ਨਾਲ ਪਿੰਡ ਦਾ ਇਹ ਮੁੰਡਾ, ਇਹ ਤਿੰਨਾਂ ਦੀ ਤਿੱਕੜੀ ਔਰ 10 ਕਰੋੜ ਦਾ ਨਸ਼ਾ। ਇਸ ਤੋਂ ਪਹਿਲਾਂ ਕਿੰਨਾ ਦਾ ਨਸ਼ਾ ਆਇਆ ਹੋਵੇਗਾ ਸ਼ਾਇਦ ਕੋਈ ਨਹੀਂ ਜਾਣਦਾ, ਪਰ ਫਿਲਹਾਲ ਪੁਲਿਸ ਨੇ ਇਹਨਾਂ ਦੇ ਉੱਤੇ ਸ਼ਿਕੰਜਾ ਕੱਸ ਲਿਆ ਆ ਔਰ ਲਗਾਤਾਰ ਨਸ਼ਿਆਂ ਦੇ ਖਿਲਾਫ ਯੁੱਧ ਦੇ ਵਿੱਚ ਜਿਹੜੀ ਕੜੀ ਹੈ ਉਸ ਦੇ ਤਹਿਤ ਇਹ ਪੂਰੀ ਕਾਰਵਾਈ ਕੀਤੀ ਗਈ ਹੈ ਔਰ ਕਾਰਵਾਈ ਦੇ ਵਿੱਚ ਇਹ ਨਸ਼ਾ ਤਸਕਰਾਂ ਨੂੰ ਫੜਿਆ ਗਿਆ। ਫਿਲਹਾਲ ਇੰਟਰਨੈਸ਼ਨਲ ਸਰਹੱਦ ਹੈ ਔਰ ਇਹ ਜਾਣਕਾਰੀ ਮਿਲੀ ਸੀਗੀ ਕਿ ਪਾਕਿਸਤਾਨ ਦੇ ਉੱਤੋਂ ਨਸ਼ੇ ਦੀ ਖੇਪ ਜਿਹੜੀ ਹੈ ਮੰਗਾਈ ਗਈ ਹੈ ਔਰ ਇਸੇ ਦੌਰਾਨ ਸੂਚਨਾ ਮਿਲਣ ਤੇ ਸਪੈਸ਼ਲ ਸੈੱਲ ਜਿਹੜਾ ਪੁਲਿਸ ਦਾ ਆ ਉਸ ਨੇ ਬੀਐਸਐਫ ਦੇ ਨਾਲ ਮਿਲ ਕੇ ਵੱਡਾ ਤੇ ਸਾਂਝਾ ਆਪਰੇਸ਼ਨ ਕੀਤਾ ਤੇ ਇਸੇ ਸਾਂਝੇ ਆਪਰੇਸ਼ਨ ਦੇ ਵਿੱਚ ਇਹ ਜਿਹੜੇ ਮੋਟਰਸਾਈਕਲ ਦੇ ਉੱਤੇ ਨਸ਼ੇ ਦੀ ਖੇਪ, ਯਾਨੀ ਕਿ 10 ਕਰੋੜ ਦਾ ਨਸ਼ਾ ਮੋਟਰਸਾਈਕਲ ਦੇ ਉੱਤੇ ਲੈਣ ਜਾ ਰਹੇ ਸੀਗੇ, ਪੁਲਿਸ ਨੇ ਇਹਨਾਂ ਨੂੰ ਦਬੋਚਿਆ। ਫਿਲਹਾਲ ਇਹਦੇ ਚ ਪਤੀ ਪਤਨੀ ਹੈ ਔਰ ਉਸੇ ਪਿੰਡ ਦਾ ਹਸਤਾ ਪਿੰਡ ਹੈ ਫਾਜ਼ਿਲਕਾ ਦਾ, ਉਹਦੇ ਰਹਿਣ ਵਾਲਾ ਇੱਕ ਹੋਰ ਮੁੰਡਾ ਆ ਜਿਸ ਨੂੰ ਗ੍ਰਿਫਤਾਰ ਕੀਤਾ ਆ। ਔਰ ਸੂਤਰਾਂ ਦੇ ਮੁਤਾਬਕ ਹੁਣ ਤੱਕ ਜਿਹੜੀ ਫੜੀ ਗਈ ਮਹਿਲਾ, ਉਹਦੇ ਕਹਿੰਦੇ ਪਾਕਿਸਤਾਨ ਦੇ ਵਿੱਚ ਬੈਠੇ ਨਸ਼ਾ ਤਸਕਰਾਂ ਦੇ ਨਾਲ ਸਬੰਧ ਸੀਗੇ। ਫਿਲਹਾਲ ਹੁਣ ਆਰੋਪੀਆਂ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ, ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ ਆ। ਔਰ ਤੁਸੀਂ ਦੇਖੋ ਵੀ ਇਹ ਕਿੱਦਾਂ ਸਬੰਧ ਇਹਨਾਂ ਦੇ ਹੁੰਦੇ ਆ, ਇਹ ਕਿਵੇਂ ਮੰਗਾਉਂਦੇ ਆ ਨਸ਼ਾ, ਇਹ ਬਹੁਤ ਵੱਡੀਆਂ ਗੱਲਾਂ ਨੇ। ਪਰ ਪੰਜਾਬ ਨੂੰ ਗਾਲਣ ਵਾਲੇ ਪੰਜਾਬ ਦੇ ਲੋਕ ਹੀ ਨੇ, ਜਿਹੜੇ ਕਿ ਆਪਾਂ ਕਹਿ ਲਈਏ ਕਿ ਕਈ ਫੌਜੀ ਨੇ ਜਿਨ੍ਹਾਂ ਦੇ ਵਿੱਚੋਂ ਜਿਹੜੇ ਫੌਜੀ ਗਲਤ ਕੰਮ ਕਰਦੇ ਆ, ਏਦਾਂ ਪੰਜਾਬ ਪੁਲਿਸ ਦੇ ਕੁਝ ਲੋਕ ਨੇ ਜਿਹੜੇ ਗਲਤ ਕੰਮ ਕਰਦੇ ਆ ਤੇ ਆਮ ਲੋਕੀ ਜਿਹੜੇ ਫੋਨਾਂ ਤੇ ਗੱਲਾਂ ਕਰਕੇ ਨਸ਼ਾ ਤਸਕਰਾਂ ਤੋਂ ਨਸ਼ਾ ਮੰਗਾ ਰਹੇ ਨੇ। ਸੋ ਪੰਜਾਬ ਦੀ ਇਹ ਬਹੁਤ ਵੱਡੀ ਤਰਾਸਦੀ ਹੈ ਕਿ ਪੰਜਾਬ ਨੂੰ ਡੋਬਣ ਵਾਲੇ ਉਹਨਾਂ ਦੇ ਆਪ ਦੇ ਲੋਕ ਨੇ। ਫਿਲਹਾਲ ਇਹ ਘਰ ਵਾਲਾ ਘਰ ਵਾਲੀ ਦਾ ਪਾਕਿਸਤਾਨ ਕਨੈਕਸ਼ਨ ਸੀਗਾ ਔਰ ਇਹ ਕਨੈਕਸ਼ਨ ਉਹਨਾਂ ਨੇ ਨਸ਼ਾ ਤਸਕਰੀ ਦੇ ਲਈ ਵਰਤਿਆ।